ਬੇਨਤੀ ਕਰ ਰਿਹਾ, ਤੁਹਾਨੂੰ ਵੀ ਅੰਮ੍ਰਿਤ ਛਕਾਇਆ, ਤੁਹਾਨੂੰ ਵੀ। ਜੇ ਪਹਿਲਾਂ ਦਾ ਇਤਿਹਾਸ ਪੜ੍ਹੀਏ ਨਾ ਤੇ ਸਾਨੂੰ ਲੱਗ ਪਤਾ ਜਾਊਗਾ ਵੀ ਅਸੀਂ ਕਿੱਥੇ ਖਲੋਤੇ ਸੀ। ਆ ਸੁਣ ਲਿਓ ਜਰਾ, ਕਵਿਤਾ ਤੋਂ ਪਹਿਲਾਂ ਮੈਂ ਬੇਨਤੀ ਕਰ ਜਾਵਾਂ। ਇੱਥੇ ਪੜ੍ਹੀਏ ਨਾ ਹਿੰਦੂ ਮਤ ਵਾਲੇ ਨੂੰ, ਉਹ ਕਹਿੰਦਾ ਔਰਤ ਪੈਰ ਦਾ ਜੋੜਾ ਹੈ, ਜੀ ਕਰਦਾ ਤੇ ਪਾ ਲਓ, ਨਹੀਂ ਤੇ ਲਾਹ ਛੱਡੋ। ਹੱਦ ਹੋ ਗਈ। ਕਿੰਨੀ ਕੁ ਮਾਂ ਦੀ ਇੱਜ਼ਤ ਕੀਤੀ, ਕਿੰਨਾ ਕੁ ਸਤਿਕਾਰ ਕੀਤਾ। ਮੇਰੇ ਨਾਲ ਵੀ ਦੋ ਬੀਬੀਆਂ ਸਟੇਜ ਤੇ ਖਲੋਤੀਆਂ ਤੇ ਸਾਹਮਣੇ ਬੈਠੀਆਂ ਮਾਵਾਂ ਭੈਣਾਂ, ਸੁਣ ਲਿਓ ਕੰਨ ਖੋਲ ਕੇ ਧਿਆਨ ਨਾਲ। ਕਿਸੇ ਨੇ ਕਿਹਾ ਔਰਤ ਪੈਰ ਦਾ ਜੋੜਾ, ਜੀ ਕਰਦਾ ਪਾ ਲਓ, ਨਹੀਂ ਤੇ ਲਾਹ ਛੱਡੋ। ਮੁਸਲਮਾਨ ਕਹਿੰਦਾ ਕਿ ਔਰਤ ਮਸਜਿਦ ਦੇ ਕੋਲੋਂ ਦੀ ਲੰਘ ਜਾਵੇ ਦਾ ਪਰਛਾਵਾਂ ਮਸਜਿਦ ਉੱਤੇ ਪੈ ਜੇ, ਮਸਜਿਦ ਢੋਣੀ ਪੈਣੀ ਹੈ। ਜੇ ਭੁਲੇਖੇ ਨਾਲ ਮਸਜਿਦ ਦੇ ਅੰਦਰ ਚਲੀ ਜਾਵੇ ਔਰਤ, ਮਸਜਿਦ ਢਾਉਣੀ ਪੈਣੀ ਹੈ, ਦੁਬਾਰਾ ਉਸਾਰਨੀ ਪਵੇਗੀ। ਕੋਈ ਕਹਿੰਦਾ ਨਰਕ ਦਾ ਦਵਾਰਾ ਹੈ, ਢੋਰ ਹੈ, ਗਵਾਰ ਹੈ। ਰੱਬ ਦੀ ਸਭ ਤੋਂ ਵੱਡੀ ਗਲਤੀ ਔਰਤ ਹੈ। ਪਰ ਜਦੋਂ ਵਾਰੀ ਆਉਂਦੀ ਮੇਰੇ ਬਾਬੇ ਨਾਨਕ ਦੀ, ਤੇ ਸਤਿਗੁਰਾਂ ਨੇ ਉੱਚੀ ਬਾਂਹ ਕਰਕੇ ਕਿਹਾ ਸੀ, ਸੋ ਕਿਉ ਮੰਦਾ ਆਖੀਐ।
ਜਿਤ ਜੰਮੈ ਰਾਜਾਨ।
ਆ ਲਾਗੇ ਹੋ ਕੇ ਕਾਕਾ ਬੋਲਿਆ ਕਰੋ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੋ ਕਿਉ ਮੰਦਾ ਜਿਤ ਜੰਮੈ ਉਹ ਜਿਹੜੀਆਂ ਰਾਜਿਆਂ ਨੂੰ, ਮਹਾਰਾਜਿਆਂ ਨੂੰ, ਸੂਰਮਿਆਂ ਨੂੰ, ਭਗਤਾਂ ਨੂੰ, ਮਹਾਨ ਬਾਬਾ ਗੁਰਬਚਨ ਸਿੰਘ ਜੀ ਵਰਗੇ, ਬਾਬਾ ਪ੍ਰੀਤਮ ਸਿੰਘ ਜੀ ਵਰਗੇ ਮਹਾਪੁਰਖਾਂ ਨੂੰ ਜਨਮ ਦੇਣ ਵਾਲੀਆਂ ਮਾਵਾਂ ਹੈ ਨਾ, ਇਹਨਾਂ ਦਾ ਸਤਿਕਾਰ ਕਰਿਆ ਕਰੋ।
ਆਖੀਐ ਰਾਜਾਨ।
ਤੇ ਸਤਿਕਾਰ ਕਰਾਉਣਾ ਹੈ ਤੁਹਾਡੇ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ। ਪਹਿਲੇ ਗੁਰੂ ਨੇ ਤੁਹਾਡੇ ਹੱਕ ਵਿੱਚ ਆਵਾਜ਼ ਉਠਾਈ ਤੇ ਦੂਜੇ ਗੁਰੂ ਨੇ ਬਰਾਬਰਤਾ ਦੇ ਦਿੱਤੀ, ਤੁਹਾਨੂੰ ਅੰਮ੍ਰਿਤ ਛਕਾਇਆ ਅੰਮ੍ਰਿਤ। ਤੇ ਨਾਂ ਕੀ ਰੱਖਿਆ? ਕੌਰ। ਕੌਰ ਕਹਿੰਦੇ ਆ ਰਾਜੇ ਮਹਾਰਾਜਿਆਂ ਦੇ ਧੀਆਂ ਤੇ ਪੁੱਤਰਾਂ ਨੂੰ। ਤੇ ਮਹਾਰਾਜ ਕਹਿੰਦੇ ਮੇਰੀਆਂ ਰਾਜਕੁਮਾਰੀਆਂ, ਇਹ ਮੇਰੀਆਂ ਧੀਆਂ। ਇੱਕ ਕੌਰ ਪੰਛੀ ਵੀ ਹੁੰਦਾ ਜੇ, ਪੰਛੀ, ਉਹ ਇੰਨਾ ਫੁਰਤੀਲਾ ਹੈ, ਇੰਨਾ ਬਹਾਦਰ ਹੈ, ਸ਼ੇਰ ਮਾਸ ਖਾ ਕੇ ਸੁੱਤਾ ਹੋਵੇ ਤੇ ਜਦੋਂ ਉਹ ਉਬਾਸੀ ਲੈਣ ਵਾਸਤੇ ਮੂੰਹ ਖੋਲਦਾ ਹੈ ਨਾ, ਇੰਨੀ ਕੁ ਇੰਨੀ ਕੁ ਟਾਈਮ ਵਿੱਚ ਉਹ ਆਉਂਦਾ ਹੈ ਤੇ ਉਹਦੀਆਂ ਦਾੜ੍ਹਾਂ ਵਿੱਚੋਂ ਮਾਸ ਕੱਢ ਕੇ ਆਕਾਸ਼ ਵਿੱਚ ਉੱਡ ਜਾਂਦਾ ਹੈ। ਇੰਨਾ ਬਹਾਦਰ ਹੈ ਕੌਰ। ਉਹ ਉਹ ਰੁਤਬਾ, ਉਹ ਖਿਤਾਬ ਇਹਨਾਂ ਬੀਬੀਆਂ ਨੂੰ ਮਹਾਰਾਜ ਨੇ ਬਖਸ਼ਿਸ਼ ਕੀਤਾ ਹੈ। ਅੰਮ੍ਰਿਤ ਵੀਰਾਂ ਨੂੰ ਵੀ ਦਿੱਤਾ ਤੇ ਭੈਣਾਂ ਨੂੰ ਵੀ ਸੱਚੇ ਪਾਤਸ਼ਾਹ ਨੇ ਛਕਾਇਆ। ਤੇ ਫਿਰ ਕਿਹਾ ਕਿ ਮਹਾਰਾਜ ਕਹਿੰਦੇ ਨੇ, ਜਾਬੇ ਗਹੈ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ।
ਵਿਪਰਨ ਕੀ ਰੀਤ ਪ੍ਰਤੀਤ।
ਤੇ ਵਿਪਰਨ ਕੀ ਰੀਤ ਆਪਾਂ ਛੱਡ ਦਿੱਤੀ ਹੈ ਨਹੀਂ। ਉਹ ਬਿੱਲੀ ਰਾਹ ਕੱਟ ਜੇ ਸਿੱਖ ਘਰ ਨੂੰ ਭੱਜ ਆਉਂਦਾ ਹੈ, ਇਹ ਵਿਪਰਨ ਕੀ ਰੀਤ ਹੈ। ਗਵਾਂਢੀਆਂ ਦੇ ਮੁੰਡੇ ਨੇ ਛਿੱਕ ਮਾਰ ਦਿੱਤੀ ਤੇ ਸਿੱਖ ਜੁੱਤੀ ਲਾਹ ਕੇ ਝਾੜਨ ਲੱਗ ਪਿਆ, ਵਿਪਰਨ ਕੀ ਰੀਤ ਹੈ।
ਘਰਾਂ ਦੇ ਅੱਗੇ ਪਲਾਸਟਿਕ ਦੇ ਨਿਆਣੇ ਟੰਗਣੇ, ਛਣਕਣੇ ਟੰਗਣੇ, ਨਿੰਮਾਂ ਬੰਨਣੀਆਂ, ਹੋਰ ਕਈ ਕੁਝ ਕਰੀ ਜਾਣਾ, ਧਾਗਿਆਂ ਤਵੀਤਾਂ ਵਿੱਚ ਲੱਗੇ ਰਹਿਣਾ, ਇਹ ਸਿੱਖ ਦਾ ਕੰਮ ਨਹੀਂਗਾ। ਸਿੱਖ ਇਹਨਾਂ ਗੱਲਾਂ ਚੋਂ ਨਿਕਲਿਆ ਹੋਇਆ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਉਹ ਕਹਿੰਦੇ ਆ ਮੇਰਾ ਰੂਪ ਹੈ ਰਹਿਤ ਪਿਆਰੀ, ਮੁਝ ਕੋ ਸਿੱਖ ਪਿਆਰਾ ਨਾਹੇ। ਮਹਾਰਾਜ ਸੱਚੇ ਪਾਤਸ਼ਾਹ ਨੇ ਬਾਣੀ ਦਿੱਤੀ, ਬਾਣਾ ਦਿੱਤਾ, ਭਾਣਾ ਮੰਨਣ ਦੀ ਜਾਚ ਸਿਖਾਈ, ਮਹਾਨ ਬਣਾਇਆ, ਆਪਣੇ ਵਰਗਾ ਹੀ ਬਣਾ ਲਿਆ। ਤੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਜਿਹੜਾ ਜੀਵਨ ਦਾ ਢੰਗ ਆਪਣੇ ਖਾਲਸੇ ਨੂੰ ਦੱਸਿਆ, ਆ ਸੁਣਿਓ ਜਰਾ, ਢਾਡੀ ਜਥਾ ਗਾ ਕੇ ਦੱਸੇਗਾ। ਇੱਕ ਇੱਕ ਪੰਕਤੀ ਵਿੱਚ ਗਿਆਨ ਹੈ, ਇੱਕ ਇੱਕ ਪੰਕਤੀ ਵਿੱਚ ਇਤਿਹਾਸ ਹੈ, ਸੁਣੋਗੇ ਤੇ ਪਤਾ ਲੱਗੂਗਾ। ਮੇਰੇ ਢਾਡੀ ਸਾਥੀ ਤੁਹਾਡੀ ਸੇਵਾ ਵਿੱਚ ਬਿਨੇ ਕਰਦੇ ਆ ਰਹੇ ਆ। ਅੰਮ੍ਰਿਤ ਦੇ ਕੇ ਪੰਥ ਦੀ ਸਾਜਨਾ ਕਰਕੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਉੱਤੇ ਗੁਰੂ ਗੋਬਿੰਦ ਸਿੰਘ ਨੇ ਖਾਲਸੇ ਨੂੰ ਜੀਵਨ ਦਾ ਢੰਗ ਇੰਜ ਦੱਸਿਆ ਵਾ।
ਸਤਿਗੁਰ ਉਪਕਾਰ ਕਮਾਇਆ ਏ, ਸੁੱਤਿਆਂ ਨੂੰ ਟੁੰਬ ਜਗਾਇਆ ਏ। ਸਤਿਗੁਰ ਉਪਕਾਰ ਕਮਾਇਆ ਏ, ਸੁੱਤਿਆਂ ਨੂੰ ਟੁੰਬ ਜਗਾਇਆ ਏ। ਗੁਰੂ ਕਲਗੀਧਰ ਨੇ ਜੀਵਨ ਦਾ ਢੰਗ ਸਿਖਾਇਆ ਏ। ਗੁਰੂ ਕਲਗੀਧਰ ਨੇ ਜੀਵਨ ਦਾ ਢੰਗ ਸਿਖਾਇਆ ਏ। ਗੁਰੂ ਕਲਗੀਧਰ ਨੇ, ਗੁਰੂ ਕਲਗੀਧਰ ਨੇ, ਗੁਰੂ ਕਲਗੀਧਰ ਨੇ। ਸੰਸਾਰ ਸ਼ਿਕੰਜੇ ਆਇਆ ਵਹਿਮਾਂ ਭਰਮਾਂ ਦੇ,
ਜੱਟ ਕਾਮੀ ਲੋਭੀ ਬਣ ਗਏ ਆਗੂ ਧਰਮਾਂ ਦੇ।
ਭੁੱਲਿਆਂ ਨੂੰ ਰਾਹੇ ਪਾਇਆ ਏ, ਸੱਚ ਦਾ ਪ੍ਰਕਾਸ਼ ਫੈਲਾਇਆ ਏ। ਭੁੱਲਿਆਂ ਨੂੰ ਰਾਹੇ ਪਾਇਆ ਏ, ਸੱਚ ਦਾ ਪ੍ਰਕਾਸ਼ ਫੈਲਾਇਆ ਏ। ਗੁਰੂ ਕਲਗੀਧਰ ਨੇ ਜੀਵਨ ਦਾ ਢੰਗ ਸਿਖਾਇਆ ਏ। ਗੁਰੂ ਕਲਗੀਧਰ ਨੇ ਜੀਵਨ ਦਾ ਢੰਗ ਸਿਖਾਇਆ ਏ ਗੁਰੂ ਕਲਗੀਧਰ ਨੇ, ਗੁਰੂ ਕਲਗੀਧਰ ਨੇ, ਗੁਰੂ ਕਲਗੀਧਰ ਨੇ। ਜੋ ਮੌਤ ਦੇ ਕੋਲੋਂ ਡਰਦੇ ਹਰ ਹਰ ਕਰਦੇ ਸੀ,
ਤੇ ਦੰਦਾਂ ਥੱਲੇ ਜ਼ੁਬਾਨਾਂ ਧੱਕੇ ਜਰਦੇ ਸੀ।
ਖੰਡੇ ਦਾ ਅੰਮ੍ਰਿਤ ਪਿਆਇਆ ਏ, ਗਿੱਦੜਾਂ ਤੋਂ ਸ਼ੇਰ ਬਣਾਇਆ ਏ। ਖੰਡੇ ਦਾ ਅੰਮ੍ਰਿਤ ਪਿਆਇਆ ਏ, ਗਿੱਦੜਾਂ ਤੋਂ ਸ਼ੇਰ ਬਣਾਇਆ ਏ। ਗੁਰੂ ਕਲਗੀਧਰ ਨੇ ਜੀਵਨ ਦਾ ਢੰਗ ਸਿਖਾਇਆ ਏ। ਗੁਰੂ ਕਲਗੀਧਰ ਨੇ ਜੀਵਨ ਦਾ ਢੰਗ ਸਿਖਾਇਆ ਏ। ਗੁਰੂ ਕਲਗੀਧਰ ਨੇ, ਗੁਰੂ ਕਲਗੀਧਰ ਨੇ, ਗੁਰੂ ਕਲਗੀਧਰ ਨੇ। ਦਿਨ ਦੀ ਵੀ ਹੱਕਾਂ ਉੱਤੇ ਪੈਂਦੇ ਧਾੜਿਆਂ ਨੂੰ,
ਤੱਕ ਸੱਜਰੇ ਸੂਹੇ ਜਾਂਦੇ ਚਾਲ ਤਾਰਿਆਂ ਨੂੰ।
ਦੁਖੀਆਂ ਦਾ ਦਰਦ ਵੰਡਾਇਆ ਏ, ਹੱਕਦਾਰ ਨੂੰ ਹੱਕ ਦਵਾਇਆ ਏ। ਦੁਖੀਆਂ ਦਾ ਦਰਦ ਵੰਡਾਇਆ ਏ, ਹੱਕਦਾਰ ਨੂੰ ਹੱਕ ਦਵਾਇਆ ਏ। ਗੁਰੂ ਕਲਗੀਧਰ ਨੇ ਜੀਵਨ ਦਾ ਢੰਗ ਸਿਖਾਇਆ ਏ। ਗੁਰੂ ਕਲਗੀਧਰ ਨੇ ਜੀਵਨ ਦਾ ਢੰਗ ਸਿਖਾਇਆ ਏ। ਗੁਰੂ ਕਲਗੀਧਰ ਨੇ, ਗੁਰੂ ਕਲਗੀਧਰ ਨੇ, ਗੁਰੂ ਕਲਗੀਧਰ ਨੇ। ਤੱਕ ਬਾਜ ਨੋਚਦੇ ਮਾਸ ਮਾਸੂਮ ਗਟਾਰਾਂ ਦੇ,
ਨਾ ਪੱਥਰ ਦਿਲਾਂ ਤੇ ਹੁੰਦੇ ਅਸਰ ਪੁਕਾਰਾਂ ਦੇ।
ਅੱਜ ਦੀਪ ਤੇ ਅਰਪਨ ਗਾਇਆ ਏ, ਚੰਨ ਪਾਰਸਾ ਸੱਚ ਸੁਣਾਇਆ ਏ। ਅੱਜ ਦੀਪ ਤੇ ਅਰਪਨ ਗਾਇਆ ਏ, ਚੰਨ ਪਾਰਸਾ ਸੱਚ ਸੁਣਾਇਆ ਏ, ਗੁਰੂ ਕਲਗੀਧਰ ਨੇ ਜੀਵਨ ਦਾ ਢੰਗ ਸਿਖਾਇਆ ਏ, ਗੁਰੂ ਕਲਗੀਧਰ ਨੇ ਜੀਵਨ ਦਾ ਢੰਗ ਸਿਖਾਇਆ ਏ, ਗੁਰੂ ਕਲਗੀਧਰ ਨੇ, ਗੁਰੂ ਕਲਗੀਧਰ ਨੇ, ਗੁਰੂ ਕਲਗੀਧਰ ਨੇ ਹੋ।